ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦਾ ਹੁਕਮਨਾਮਾ ਅੰਗ ਨੰਬਰ ਛੇ ਸੌ ਇੱਕੀ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਹਿਰਦੈ ਨਾਮ ਵਸਾਇਓ। ਸਾਹਿਬ ਕਹਿੰਦੇ ਆਪਣੇ ਹਿਰਦੇ ਦੇ ਵਿੱਚ ਉਸ ਪਰਮਾਤਮਾ ਦੇ ਨਾਮ ਨੂੰ ਵਸਾਉਣਾ ਕਰ। ਘਰ ਬੈਠੇ ਗੁਰੂ ਧਿਆਇਓ, ਭਾਵ ਕਿ ਹਿਰਦੇ ਰੂਪੀ ਘਰ ਦੇ ਵਿੱਚ ਬੈਠ ਕੇ ਹੀ ਇੱਕ ਤੇ ਭਰੋਸਾ ਰੱਖ ਕੇ ਹੀ ਗੁਰੂ ਦੇ ਰਾਹੀਂ ਉਸ ਪਰਮਾਤਮਾ ਨੂੰ ਧਿਆਉਣਾ ਕਰ। ਗੁਰ ਪੂਰੈ ਸੱਚ ਕਹਿਆ, ਪੂਰੇ ਗੁਰੂ ਦਾ ਕਹਿਆ ਹੋਇਆ ਸੱਚ ਮੰਨ। ਸੋ ਸੁਖ ਸਾਚਾ ਲਹਿਆ, ਜਿਨ੍ਹਾਂ ਨੇ ਮੰਨਿਆ ਹੈ ਉਹਨਾਂ ਨੇ ਹੀ ਸਦੀਵੀ ਸੁੱਖ ਪ੍ਰਾਪਤ ਕੀਤਾ ਹੈ। ਆਪਣਾ ਹੋਇਓ ਗੁਰ ਮਿਹਰਬਾਨਾ। ਸਾਹਿਬ ਕਹਿੰਦੇ ਗੁਰੂ ਜਿਹੜਾ ਹੈ ਹਰ ਇੱਕ ਦੇ ਉੱਤੇ ਇੱਕਸਾਰ ਮਿਹਰਬਾਨ ਆ, ਉਹ ਕਿਸੇ ਨਾਲ ਵਿਤਕਰਾ ਨਹੀਂ ਕਰਦਾ। ਜਿਵੇਂ ਹਵਾ, ਧੁੱਪ, ਛਾਂ ਕਿਸੇ ਨਾਲ ਵਿਤਕਰਾ ਨਹੀਂ ਕਰਦੀ, ਇਸੇ ਤਰ੍ਹਾਂ ਹੀ ਗੁਰੂ ਵੀ ਕਿਸੇ ਨਾਲ ਵਿਤਕਰਾ ਨਹੀਂ ਕਰਦਾ, ਇੱਕਸਾਰ ਸਾਰਿਆਂ 'ਤੇ ਮਿਹਰਬਾਨ ਹੈ। ਆਨੰਦ ਸੁਖ ਕਲਿਆਣ ਮੰਗਲ ਸਿਉ ਕਰ ਆਏ ਕਰ ਇਸ਼ਨਾਨਾ। ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਦੇ ਨਾਲ ਆਪਣੇ ਮਨ ਦਾ ਇਸ਼ਨਾਨ ਕਰਵਾਇਆ ਹੈ, ਉਹਨਾਂ ਦਾ ਆਨੰਦ ਸੁਖ ਕਲਿਆਣ ਮੰਗਲ ਸਿਉ, ਉਹਨਾਂ ਦੇ ਹਿਰਦੇ ਦੇ ਵਿੱਚ ਹਮੇਸ਼ਾ ਹੀ ਆਨੰਦ ਬਣਿਆ ਰਹਿੰਦਾ ਹੈ ਅਤੇ ਉਹ ਹਿਰਦੇ ਰੂਪੀ ਘਰ ਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਅੰਮ੍ਰਿਤਮਈ ਜਲ ਸਮਝ ਕੇ ਮਨ ਦਾ ਇਸ਼ਨਾਨ ਕਰਾਉਂਦੇ ਹਨ। ਰਹਾਉ ਸਾਚੀ ਗੁਰ ਵਡਿਆਈ, ਗੁਰੂ ਦੀ ਵਡਿਆਈ ਸੱਚੀ ਹੈ। ਸੰਸਾਰ ਦੇ ਮਨੁੱਖ ਦੀ ਵਡਿਆਈ ਜਿਹੜੀ ਹੈ ਉਹ ਕੱਚੀ ਹੈ। ਇਸੇ ਕਰਕੇ ਸਾਹਿਬ ਬਖਸ਼ਿਸ਼ ਕਰਦੇ ਹਨ ਕਿ ਐ ਮਨੁੱਖ, ਉਸ ਪਰਮਾਤਮਾ ਦੀ ਵਡਿਆਈ ਕਰ ਜਿਹੜਾ ਪਰਮਾਤਮਾ ਸਦੀਵੀ ਕਾਇਮ ਰਹਿਣ ਵਾਲਾ ਹੈ। ਮਨੁੱਖ ਦੀ ਵਡਿਆਈ ਨਾ ਕਰ ਜਿਹੜਾ ਮਨੁੱਖ ਕੋਈ ਵੀ ਸੰਸਾਰਿਕ ਮਨੁੱਖ ਹੈ, ਨਾਸ਼ਵਾਨ ਹੈ। ਤਾਂ ਕਿ ਕੀਮਤ ਕਹਿਣ ਨਾ ਜਾਈ, ਉਸ ਪਰਮਾਤਮਾ ਦੀ ਕੀਮਤ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਉਸ ਦੇ ਦਾਇਰੇ ਨੂੰ। ਸਿਰ ਸ਼ਾਹਾਂ ਪਾਤਸ਼ਾਹ, ਸਾਰਿਆਂ ਦਾ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਹੈ। ਗੁਰ ਭੇਟਤ ਮਨ ਉਮਾਹ, ਗੁਰੂ ਦੇ ਰਾਹੀਂ ਉਸ ਮਨ ਨੂੰ ਭੇਟਤ ਮਨ ਉਮਾਹ, ਗੁਰੂ ਦੇ ਰਾਹੀਂ ਮਨ ਦੇ ਨਾਲ ਉਸ ਪਰਮਾਤਮਾ ਨੂੰ ਸਿਮਰ। ਸਗਲ ਪ੍ਰਾਸ਼ਤ ਲਾਥੇ, ਸਾਰੇ ਮਨ ਦੇ ਵਿਕਾਰਾਂ ਦੇ ਦੁੱਖ ਖਤਮ ਹੋ ਜਾਣਗੇ। ਮਿਲ ਸਾਧ ਸੰਗਤ ਕੈ ਸਾਥੇ, ਸਤ ਸੰਗਤ ਕਰਕੇ। ਗੁਣ ਧਾਨ ਹਰਨਾਮਾ, ਪਰਮਾਤਮਾ ਦਾ ਨਾਮ ਸਭ ਤੋਂ ਅਮੀਰ ਖਜ਼ਾਨਾ ਹੈ। ਜਪ ਪੂਰਨ ਹੋਏ ਕਾਮਾ, ਜਿਨ੍ਹਾਂ ਨੇ ਜਪਿਆ ਉਹਨਾਂ ਦੇ ਕਾਰਜ ਸਫਲ ਹੋਏ। ਗੁਰ ਕੀਨੋ ਮੁਕਤ ਦੁਆਰਾ, ਗੁਰੂ ਦੇ ਰਾਹੀਂ ਹੀ ਮੁਕਤੀ ਦਾ ਦੁਆਰਾ ਪ੍ਰਾਪਤ ਹੁੰਦਾ ਹੈ। ਸਭ ਸਿਸ਼ਟ ਕਰੇ ਜੈਕਾਰਾ, ਸਾਰਾ ਸੰਸਾਰ ਉਸ ਪਰਮਾਤਮਾ ਦੀ ਜੈਕਾਰ ਕਰਦਾ ਹੈ। ਨਾਨਕ ਪ੍ਰਭ ਮੇਰਾ ਸਾਥੇ, ਦਾਸ ਨਾਨਕ ਆਖਦਾ ਪਰਮਾਤਮਾ ਮੇਰੇ ਅੰਗ ਸੰਗ ਹੈ। ਜਨਮ ਮਰਨ ਭੈ ਲਾਥੇ, ਮੇਰੇ ਮਨ ਦੇ ਵਿੱਚੋਂ ਜਨਮ ਤੇ ਮਰਨ ਦਾ ਦੁੱਖ ਦੂਰ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।